ਉਰੇ ਅਭਰਾਸਿਤਿਕ ਆਤਮ ਹੱਤਿਆ ਨਹੀਂ ਆਪ ਨੂੰ ਸੁਸਤ ਹੈ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਸਰਦਾਰ ਰਣ ਸਿੰਘ ਦਾ ਮਗਰ ਵੱਟਾ ਟੈਕ ਤੇ ਵੱਡਾ ਨਾਂ ਖੂਤ ਸ਼ਾਲ ਸਿੱਧੀ ਵਾਣੀ ਕਹਨੇ ਕਹਦੇ ਗੁੱਸਾ ਭੱਜਿਆ ਮੌਤ ਕੋ ਅੱਕੇ ਬਹੁਤ ਖੜੀ ਹੋਈ ਤੇ ਬਿਆਸ ਸਿੰਘ ਨੇ ਦਾ ਤੂੰ ਨਾਂ ਖਰਾਬ ਕਰਨਾ ਹੀ ਸੀ ਇਹ ਵੀ ਕੀ ਉਹ ਇਸ ਤਰ੍ਹਾਂ ਦਾ ਕੁਛ ਕਰਦਾ ਸੀ ਕਦੇ ਕਾਂਗਰਸ ਪਾਰਟੀ ਤੋਂ ਹੱਤ ਮੰਗ ਬਾਂਦੀ ਨੂੰ ਪਿੱਛੇ ਇਹ ਜੀ ਉਹ ਪਿੱਛੇ ਜੈਪ ਸਿੰਘ ਜੀ ਬੈਠੇ ਨੇ ਇਹ ਜਦੋਂ ਮੈਡਮ ਇੰਦਰਾ ਕੌਰ ਜੀ ਜੇਲ੍ਹ ਤੋਂ ਐਸ.ਐਮ. ਤੋਂ ਜੇਲ੍ਹ ਛੁਵਾ ਕੇ ਰੰਦਾ ਦੋ ਦਿਨ ਪਹਿਲਾਂ ਵਿਆਹ ਸੀ ਤੁਮ ਇਹਨੇ ਜੇਲ੍ਹ ਚ ਵੀ ਲਏ ਇੱਕ ਕਾਂਗਰਸ ਇਦਾਂ ਦੀ ਜਿਹੜੀ ਇੱਥੇ ਬੈਠੀ ਹੋਈ ਆ ਇਹਨਾਂ ਨੂੰ ਰਿਫੋਰਮ ਕਰੋ ਇਹਨਾਂ ਸਾਰਿਆਂ ਦਾ ਅੰਦਰੋਂ ਦਾ ਹਾਲ ਚਾਹ ਰਿਓ ਹਾਂ ਇੱਥੇ ਬਹੁਤ ਸਾਰੇ ਸੰਸਦ ਮੈਂ ਜਿਹੜੇ 40 40 45 45 60 ਹੋ ਗਏ ਨੇ ਕਾਂਗਰਸ ਦੇ ਵਿੱਚ ਔਰ ਸਾਰੇ ਸਾਥੀਆਂ ਨੂੰ ਕਹਿੰਦੇ ਸੀ ਮੈਨੂੰ ਪੁੱਛ ਰਹੇ ਸੀ ਵੀ ਰਾਜਾ ਬਣੇ ਸਾਹਿਬ ਨੂੰ ਕਿਸਦੇ ਕੋਲ ਮੈਨੂੰ ਐਸ ਤਰ੍ਹਾਂ ਪੁੱਛ ਰਹੇ ਲੋਕ ਕਿ ਫੋਨ ਆਏ ਤੁਹਾਡੇ ਘਰੇ ਆ ਰਹੇ ਨੇ ਮੈਂ ਕਿਹਾ ਭਾਈ ਇਸ ਦਾ ਟਾਈਮ ਹੀ ਨਹੀਂ ਉਹਨਾਂ ਫਿਕਸ ਜਦੋਂ ਹੋ ਜਾਏਗਾ ਕੱਲ ਮੈਂ ਕੀਤਾ ਯਾਰ ਕਾਲ ਅੱਜ ਮੈਂ ਫੋਨ ਨਹੀਂ ਕਰ ਸਕਿਆ ਸਾਲਿਆਂ ਨੂੰ ਜਿਹੜਾ ਸਾਥੀਆਂ ਨੂੰ ਨਹੀਂ ਫੋਨ ਹੋ ਸਕਿਆ ਉਹਨਾਂ ਨੂੰ ਮਾਫੀ ਮੰਗਦਾ ਦੇ ਇਹ ਰਾਜਾ ਪ੍ਰੀਤ ਸਿੰਘ ਆਪਣੇ ਵੀ ਜਾਣ ਰੱਖਣੇ ਬਹੁਤ ਹੀ ਸਤਿਕਾਰਯੋਗ ਸਰਦਾਰ ਬੜਿੰਗ ਜਿੰਦਾਬਾਦ ਨਾਲਾ ਬੜਿੰਗ ਮਾਫੀ ਚਾਹ ਰਿਹਾ ਮੇਰੇ ਤਿੰਨ ਪ੍ਰੋਗਰਾਮ ਹੋਰ ਬਾਕੀ ਹੈ 10 ਵਜੇ ਤੱਕ ਦਾ ਸਮਾਂ ਹੈ ਔਰ ਮੈਂ ਹਜੇ ਤੋਂ 25 ਮਿੰਟ ਦਾ ਰਹਾ ਹੈ ਆਤਮ ਨਗਰ ਉੱਥੇ ਜਾ ਕੇ ਤਿੰਨ ਪ੍ਰੋਗਰਾਮ ਕਰਨ ਕਰੇ ਸੋ ਕਿਰਪਾ ਕਰਕੇ 5 ਮਿੰਟ ਚੁੱਪ ਦਾ ਦਾਨ 10 ਮਿੰਟ ਦੀ 10 ਮਿੰਟ ਚੁੱਪ ਦਾ ਦਾਨ ਫਿਰ ਮੈਂ ਸਿੱਧਾ ਫੇਰ ਉਹਨੇ ਜੀ ਦੇ ਕਰੀਆ ਆਵਾਂਗਾ ਬੈਠਾਂਗੇ ਤੇ ਜਿਵੇਂ ਕਹਿਣਗੇ ਉਵੇਂ ਕਰਾਂਗੇ ਯਾਰਾਂ ਦੇ ਯਾਰ ਪਿਆਰਾਂ ਦੇ ਪਿਆਰੇ ਔਰ ਕਾਂਗਰਸ ਪਾਰਟੀ ਨੂੰ ਆਪੀ ਇੱਕ ਤੋਂ ਨਾਲ ਲਾ ਕੇ ਰੱਖਦੇ ਆ ਤਰੰਦਾ ਝੰਡਾ ਮੇਰੀ ਮਹਾਰਾਜ ਸਰਦਾਰ ਤੋਂ ਨੈਰਸਿੰਘ ਜੀ ਸਾਫ ਫੈਮਿਲੀ ਸਾਹਿਬ ਬਾਪੀ ਸਤਕਾਰਯੋਗੋ ਨਾਲ ਦੇ ਸਾਥੀ ਜਿਹੜਾ ਨਾ ਲਾਵਾਂਗਾ ਤਾਂ ਫਿਰ ਮੈਂ

ਇਹ 6.5 ਪੌਰੇ 7ਵੇਂ ਉੱਥੇ ਖੜਿਆ ਕਿਉਂਕਿ ਹਾਲਾਤ ਕੁਝ ਇਸੇ ਸਾਡਾ ਇਲੈਕਸ਼ਨਾਂ ਦੇ ਵਿੱਚ ਐਸਾ ਬਹੁਤ ਚੱਲਦਾ ਹੈ ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਹੋਰ ਅਲੀ ਹੋਰ ਅਲੀ ਇੱਕ ਤਰੀਕ ਨੂੰ ਤੁਸੀਂ ਸਾਰਿਆਂ ਦੇ ਆਪ ਇਸ ਪੁੱਤ ਨੂੰ ਆਪ ਇਸ ਭਰਾ ਨੂੰ ਪੰਜੇ ਰੋਟਾਂ ਦਿਵਾ ਕੇ ਤੁਸੀਂ ਦੇਸ਼ ਦੀ ਸੰਸਦ ਵਿੱਚ ਚੁੱਕੇ ਚ ਤੁਸੀਂ ਇੱਥੇ ਬਹੁਤ بڑے ਨਿਖੇ ਲੋਗ ਹੋ ਮੈਂ ਤੁਹਾਨੂੰ ਇਹ ਵੀ ਕਹਾਣੀਆਂ ਸੁਣਾਈ ਜਾਵਾ ਕੋਈ ਗੱਲ ਨਹੀਂ ਬਣਨੀ। ਦੇਸ਼ ਦੀ ਸੰਸਦ ਦੇ ਵਿੱਚ ਪੱਕਾ ਕਾਬਲ ਬਿਠਾਣਾ ਚਾਹੀਦਾ ਹੈ। ਮੈਂ ਨਹੀਂ ਕਹਦਾ ਮੈਂ ਬਹੁਤ ਕਾਬਲ ਹਾਂ। ਉਹ ਸਭਾ ਵੀਰੇ ਤੋਂ ਵੱਧ ਅਰਲੇ ਕਾਬਲ ਹੋਣ। ਲੇਕਿਨ ਤੁਸੀਂ 4-5 ਤੋਂ ਉਮੀਦਵਾਰ ਚੋਣ ਲੜ ਰਹੇ ਹੋ। ਕਿਰਪਾ ਕਰਕੇ ਯਾਰ ਵੋਟ ਪਾਉਣ ਤੋਂ ਪਹਿਲਾਂ ਇਸ ਦਿਮਾਗ ਤੋਂ ਸੋਚ ਕੇ, ਦਿਲ ਤੋਂ ਨਹੀਂ ਸੋਚ ਕੇ, ਦਿਮਾਗ ਤੋਂ ਸੋਚ ਕੇ ਤੁਸੀਂ ਲੋਕਾਂ ਨੂੰ ਵੋਟ ਪਾਉਣੀ ਹੈ। ਔਰ اگر ਤੁਸੀਂ ਵਿਵਾਦ ਤੋਂ ਸੋਚੇ ਮੋਰ ਭਾਈ ਦਾ ਰਾਜੀ ਬੇਲ ਦਾ 100% ਨੰਬਰ ਪਹਿਲੇ ਨੰਬਰ ਤੇ ਆਏਗਾ ਕਿ ਇਸ ਮਤੇ ਨੂੰ ਅਸਿੱਧੇ ਇੱਕ ਵੱਡਾ ਤੁਸੀਂ ਦੇਖਿਆ ਗਿਆ ਜਿਹੜਾ ਕਿ ਪਾਰਲੀਮੈਂਟ ਦੇ ਵਿੱਚ ਗਿਆ ਹੋਇਆ ਸੀ 10 ਸਾਲ ਪਾਰਲੀਮੈਂਟ ਦੇ ਵਿੱਚ ਗਿਆ ਅੱਜ ਮੈਨੂੰ ਅਫਸੋਸ ਹੈ ਉਸ ਰਾਜਵਾਨੀ ਸਾਥੀ ਤੇ ਉਹਨੇ ਰਾਜਨੀਤਿਕ ਆਤਮ ਹੱਕਿਆ ਰਹੀ ਆਂ ਮੇਰੇ ਉਸ ਬੰਦੇ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਸਰਦਾਰ ਬੈਂਸਿੰਗ ਦਾ ਮਗਰ ਵੱਟਾ ਟੈਗ ਤੇ ਵੱਡਾ ਨਾਂ ਖੂਚ ਸ਼ਾਲ ਸੁੱਤੀ ਰਾਤ ਕਿਸੇ ਨੇ ਪੁੱਛਿਆ ਸੁੱਤੀ ਖੂਕੀ ਸੋਹ ਰਾਣੀ ਕਹਿੰਦੇ ਮੂਸਾ ਭੱਜਿਆ ਮੌਤ ਤੋਂ ਹੱਕੇ ਮੌਤ ਖੜੀ ਔਰ ਜੇਪਿਆ ਸਿੰਘ ਨੇ ਗਾਤੂ ਨਾ ਖਰਾਬ ਕਰਨਾ ਹੀ ਸੀ ਇਹ ਵੀ ਨਹੀਂ ਔਰ ਇਸ ਤਰ੍ਹਾਂ ਦਾ ਕੁਛ ਕਰਦਾ ਸੀ ਤਾਂ ਫਿਰ ਕਾਂਗਰਸ ਪਾਰਟੀ ਤੋਂ ਹੱਤ ਮੰਨ ਤੇਰੇ ਮਨ ਵੀ ਤੁਬਰਾਹ ਟੈਲੀਫੋਨ ਤੂੰ ਹੀ ਚੁੱਕੇ ਗੱਲ ਤੂੰ ਹੀ ਕਿਸੇ ਨਾਲ ਕੀਤੀ ਡੱਡਾ ਫਸ ਗਿਆ ਤੂੰ ਤੇ ਅੱਜ ਤੇਰੇ ਹਾਲਾਤ ਮੈਂ ਤੁਹਾਨੂੰ ਦੱਸਾਂ ਹੋ ਸਕਦਾ ਉਹ 5ਵੇਂ ਨੰਬਰ ਤੇ ਆ یہ حالات ہے اور یہ مجبوری ہو گئی ہے کہ فوٹو اور ہی نہیں لاتی ہے فوٹو لا صاحب کی فوٹو ہی بو لڑ رہا ہے یا راجا بڑی لڑ رہے ایک دو میں کدے پنابی ودھان سبھا چھوٹے ڈائی سال آواسی لوگوں منہ خود دیکھا دیش کی دی لوک سبھا مروگے بچوں میں ਓਏ ਭੱਟ ਕਿਸਮ ਦੀ ਹੈ ਸਾਡੇ ਦੇਸ਼ ਦੀ ਦੇਸ਼ ਦਾ ਪ੍ਰਧਾਨ ਮੰਤਰੀ ਵੀ ਐ ਸਮਝ ਗਿਆ ਦੇਸ਼ ਦਾ ਮੁੱਖ ਮੰਤਰੀ ਵੀ ਐ ਸਮਝ ਗਿਆ ਦੋਨੇ ਮੁੱਡੇ ਦੀ ਗੱਲ ਹੀ ਨਹੀਂ ਕਰਦੇ ਮੁੱਦਾ ਕੀ ਮੰਗਾਈ ਪੰਜਾਬ ਦਾ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਮੁੱਦਾ ਮੰਗਾਈ ਹੈ